ਹਾਂਜੀ ਮੈਡਮ, ਕੀ ਨਾਮ ਹੈ ਜੀ?
ਮੁਸਕਾਨ।
ਹਾਂਜੀ ਮੁਸਕਾਨ ਜੀ, ਜਿਹੜਾ ਕਿ ਅੱਜ ਤੁਹਾਡੇ ਵੱਲੋਂ ਜਿਹੜੀ ਕਿ ਸਲੂਨ ਦੀ ਓਪਨਿੰਗ ਕੀਤੀ ਗਈ, ਸਲੂਨ ਦਾ ਕੀ ਨਾਮ ਆ?
ਦ ਹੇਅਰ ਨੇਸ਼ਨ ਲਗਜ਼ਰੀ ਸਲੂਨ ਐਂਡ ਅਕੈਡਮੀ।
ਬਾਕੀ ਸਲੂਨਾਂ ਨਾਲੋਂ ਇਹ ਵੱਖ ਕਿੱਦਾਂ ਹੋਇਆ?
ਤਾਂ ਮੈਡਮ
ਇੱਥੇ ਸਾਰਾ ਪ੍ਰੋਫੈਸ਼ਨਲ ਸਟਾਫ ਲਿਆਂਦਾ ਗਿਆ ਹੈ ਜੀ, ਹਰ ਜਗ੍ਹਾ ਤੋਂ ਲੱਭ ਲੱਭ ਕੇ। ਬੜੀ ਮਿਹਨਤ ਲੱਗੀ ਹੈ, ਬਟ ਕਪੂਰਥਲੇ ਵਿੱਚ ਆਈ ਸਵੇਅਰ ਕਿ ਇੱਦਾਂ ਦਾ ਕਦੀ ਸਟਾਫ ਆਇਆ ਨਹੀਂ ਹੋਊਗਾ ਜੋ ਮੇਰੇ ਕੋਲ ਇੱਥੋਂ ਫੈਸਿਲਿਟੀਜ਼ ਮਿਲਣਗੀਆਂ।
ਕੀ ਕੀ ਫੈਸਿਲਿਟੀ?
ਸਾਰੀਆਂ ਹਾਈਡਰਾ, ਕੋਰੀਅਨ, ਜੈਪਨੀਜ਼ ਸਕਿਨ ਦੇ ਅਕੋਰਡਿੰਗ ਹੇਅਰ ਪ੍ਰੋਫੈਸ਼ਨਲਸ ਬੈਠੇ ਨੇ, ਹੇਅਰ ਐਕਸਟੈਂਸ਼ਨ, ਆਈਲੈਸ਼ਸ, ਐਵਰੀਥਿੰਗ। ਜੋ ਇੱਕ ਸੈਲੂਨ ਦੇ ਵਿੱਚ ਅਕੈ- ਮਿਲਦੀਆਂ ਫੈਸਿਲਿਟੀਜ਼, ਉਸ ਤੋਂ ਅਪਗ੍ਰੇਡ ਹੋ ਕੇ ਹੀ ਇੱਥੇ ਮਿਲ ਰਹੀਆਂ।
ਮੈਡਮ, ਇਸ ਦੇ ਨਾਲ ਨਾਲ ਤੁਸੀਂ ਕਹਿ ਲਓ ਕਿ ਇੱਕ ਅਕੈਡਮੀ ਦਾ ਵੀ ਨਾਲ ਹੀ ਕੰਮ ਸ਼ੁਰੂ ਕੀਤਾ।
ਹਾਂਜੀ, ਅਕੈਡਮੀ ਵੀ ਹੋਊਗੀ।
ਬੱਚਿਆਂ ਨੂੰ ਕੀ ਫੈਸਿਲਿਟੀ ਦਿੱਤੇ ਜਾਣਗੇ ਤੇ ਕਿਸ ਤਰੀਕੇ ਦੇ ਕੋਰਸਸ ਕਰਾਏ ਜਾਣਗੇ?
ਐਵਰੀਥਿੰਗ, ਸਾਰਾ ਸਾਰੇ ਫੁੱਲ ਕੋਰਸਿਸ ਹੋਣਗੇ। ਅਗਰ ਜੇ ਕੋਈ ਫੁੱਲ ਨਹੀਂ ਕਰਨਾ ਚਾਹੁੰਦਾ, ਸਕਿਨ, ਬਿਊਟੀ, ਹੇਅਰ, ਜਿਹੜਾ ਵੀ ਆਪਸ਼ਨਸ ਉਹ ਚੂਜ਼ ਕਰਨਾ ਚਾਹਣ, ਉਹ ਸਿੰਗਲ ਵੀ ਕਰ ਸਕਦੇ ਆ ਤੇ ਆਲ ਵੀ ਕਰ ਸਕਦੇ ਆ ਸਾਰਾ ਕੁਝ।
ਕਿਸ ਤਰੀਕੇ ਦੇ ਕੋਰਸਸ ਨੇ, ਕਿੰਨੇ ਕਿੰਨੇ ਸਾਲ ਦੇ, ਤੇ ਬੱਚਿਆਂ ਨੂੰ ਗਾਂਹ ਕਿਸ ਤਰੀਕੇ ਨਾਲ ਉਹਦਾ ਬੈਨੀਫਿਟ ਮਿਲੇਗਾ?
ਇਹ ਉਹਨਾਂ ਨੂੰ ਸਰਟੀਫਾਈਡ ਸਰਟੀਫਿਕੇਟਸ ਮਿਲਣਗੇ, ਇੰਟਰਨੈਸ਼ਨਲ ਸਰਟੀਫਿਕੇਟਸ ਹੋਣਗੇ, ਜੋ ਉਹਨਾਂ ਨੂੰ ਕੱਲ੍ਹ ਉਹ ਕਿਤੇ ਬਾਹਰ ਜਾ ਕੇ ਜੌਬ ਵੀ ਕਰਨਾ ਚਾਹਣ ਤਾਂ ਉਹਨਾਂ ਨੂੰ ਸਾਰੀ ਗੁੱਡ ਫੈਸਿਲਿਟੀਜ਼ ਉੱਥੇ ਹੋਣਗੀਆਂ। ਹਮੇਸ਼ਾ ਜੌਬ ਲਈ ਉਹਨਾਂ ਦੇ ਅੱਛਾ ਸਕੋਪ ਬਣੇਗਾ, ਸਾਰਾ ਕੁਝ ਉਹਨਾਂ ਨੂੰ ਅੱਛਾ ਮਿਲੇਗਾ।
ਸਲੂਨ ਦੀ ਟਾਈਮਿੰਗ ਕਿੰਨੀ?
ਸਲੂਨ ਦੀ ਟਾਈਮਿੰਗ ਸਵੇਰੇ ਦਸ ਟੂ ਸੱਤ ਤੀਹ।
ਐਡਰੈਸ ਕੀ ਹੈ?
Bus stand road, Jalandhar, opposite Jalandhar road, sorry, ਆ ਕੱਟ ਕਰ ਦਿਓ, ਜਲੰਧਰ ਰੋਡ,
Jalandhar road, Jalandhar road, near bus stand,
ਜੀ ਜੀ
Jalandhar road, bus stand, near bus stand, opposite Sham Sweets.
near bus Madam, ਇਸ ਤੋਂ ਇਲਾਵਾ ਆਮ ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਕਨਵੇ ਕਰਨਾ ਚਾਹੋਗੇ, ਕਿਸ ਤਰੀਕੇ ਨਾਲ ਤੁਹਾਡੇ ਇਸ ਸਲੂਨ ਦਾ ਬੈਨੀਫਿਟ?
ਮੈਂ ਤਾਂ ਇਹੀ ਬੋਲਾਂਗੀ, ਫਸਟਲੀ ਅਸੀਂ ਆ ਸੰਡੇ ਤੱਕ ਅਸੀਂ ਆਫਰ ਪੰਜਾਹ ਪਰਸੈਂਟ ਆਫ ਲਗਾਈ ਹੋਈ ਹੈ, ਆਫ ਫॉर ਐਨੀ ਸਰਵਿਸਿਜ਼। ਕੋਈ ਵੀ ਸਰਵਿਸ ਲਓ, ਤੁਹਾਨੂੰ ਪੰਜਾਹ ਪਰਸੈਂਟ ਆਫ ਮਿਲੇਗੀ, only for this week, right? And second thing ਇਹ ਹੈ ਕਿ ਤੁਹਾਨੂੰ ਜੋ ਬਾਕੀ ਫੈਸਿਲਿਟੀਜ਼ ਦੇ ਰਹੇ ਆ, ਲਾਈਕ ਜੋ ਵੀ ਸਰਵਿਸਿਜ਼ ਵਿੱਚ, ਉਸ ਤੋਂ ਸਭ ਤੋਂ ਬੈਸਟ ਸਰਵਿਸ ਇੱਥੇ ਮਿਲੇਗੀ। ਕਿਸੇ ਨੂੰ ਵੀ ਕਦੀ ਕੋਈ ਇਹ ਕੰਪਲੇਨ ਨਹੀਂ ਹੋਊਗੀ ਕਿ ਇੱਥੇ ਆਹ ਸਰਵਿਸਿਜ਼ ਨਹੀਂ ਮਿਲੀਆਂ ਜਾਂ ਆਹ ਚੀਜ਼ ਤੋਂ ਕੋਈ ਅਨਪ੍ਰੋਫੈਸ਼ਨਲ ਚੀਜ਼ ਹੋ ਰਹੀ ਹੈ।
ਤੁਹਾਡਾ ਸਟਾਫ ਜਿਹੜਾ total professional ਹੋਣੇ, qualified ਆ?
Everybody is professionals, well qualified. ਹਰ ਕੇ ਕੋਈ ਦਸ ਤੋਂ ਬਾਰਾਂ ਸਾਲ ਦੇ ਐਕਸਪੀਰੀਅੰਸ ਜੈਂਟਸ ਦੇ, ਦੋ ਜੈਂਟਸ ਦੇ ਹੈਗੇ, ਯੂਨੀਸੈਕਸ ਹੈ।
ਇਹ ਇਕੱਲਾ ਲੇਡੀਜ਼ ਸਲੂਨ ਹੈ ਕਿ ਜੈਂਟਸ ਦੇ ਲਈ ਵੀ ਹੈਗਾ? ਇਹ ਲੇਡੀਜ਼ ਲਈ, ਜੈਂਟਸ ਲਈ ਜੈਂਟਸ ਵੀ ਹੈ।
ਹੇਅਰ ਨੇਸ਼ਨ ਸਲੂਨ ਜਿਹੜਾ ਖੁੱਲਿਆ, ਤੁਸੀਂ ਕਿਸ ਤਰ੍ਹਾਂ ਫੀਲ ਕਰ ਰਹੇ ਹੋ?
ਜੀ। ਬਹੁਤ ਅੱਛਾ ਫੀਲ ਕਰਦੇ ਹਾਂ ਜੀ ਕਿ ਇੱਕ ਬੜੀ ਵਧੀਆ ਲੋਕੇਸ਼ਨ ਹੈ ਔਰ ਜਿਹੜੀ ਅੰਦਰ ਦੀ ਡੈਕੋਰੇਸ਼ਨ ਔਰ ਅੰਦਰ ਆ ਕੇ ਜੋ ਪੋਜ਼ੀਟਿਵ ਵਾਈਬ ਫੀਲ ਹੁੰਦੀ ਹੈ ਉਹ, ਪਲੱਸ ਜਿਹੜਾ ਉਹਨਾਂ ਦਾ ਸਟਾਫ ਹੈ, ਠੀਕ ਹੈ, ਲੜਕੇ ਔਰ ਲੜਕੀਆਂ, ਬੜਾ ਅੱਛਾ ਸਟਾਫ ਹੈ ਔਰ ਯੂਨੀਸੈਕਸ ਹੈ, ਜਿਹਦੇ ਵਿੱਚ ਲੇਡੀਜ਼, ਜੈਂਟਸ, ਹਰ ਤਰ੍ਹਾਂ ਦਾ ਕੰਮ ਹੈ ਔਰ ਬਹੁਤ ਅੱਛਾ ਤੁਹਾਨੂੰ ਅਗਾਂਹ ਦਾ ਜੋ ਹੈ ਤਜਰਬਾ ਵੇਖਣ ਨੂੰ ਮਿਲੂਗਾ ਸਟਾਫ ਦਾ। ਔਰ ਸਾਨੂੰ ਜਲੰਧਰ ਜਾਣਾ ਪੈਂਦਾ ਸੀ ਆਪਣੇ ਨੂੰ ਕੁਛ ਕਰਾਉਣ ਵਾਸਤੇ, ਤੇ ਹੁਣ ਸਾਰੀ ਫੈਸਿਲਿਟੀ ਜੋ ਵੀ ਹੈ ਉਹ ਇੱਥੇ ਤੁਹਾਨੂੰ ਕਪੂਰਥਲਾ ਹੇਅਰ ਨੇਸ਼ਨ ਦੇ ਵਿੱਚ ਅਵੇਲੇਬਲ ਮਿਲੂਗੀ।
ਔਰ ਅਕੈਡਮੀ ਦੇ ਵਿੱਚ ਕੀ ਕੀ ਫੈਸਿਲਿਟੀ ਹੋਊਗੀ?
ਅਕੈਡਮੀ ਦੇ ਵਿੱਚ ਜੋ ਵੀ ਉਹਨਾਂ ਨੂੰ ਬੱਚਿਆਂ ਨੂੰ ਹੁੰਦਾ ਆ, ਸਿਖਲਾਈ ਆ, ਜੋ ਵੀ ਹੈ, ਉਹ ਸਭ ਤਰ੍ਹਾਂ ਦੀ ਉਹਨਾਂ ਨੂੰ ਨੇਲਸ ਦੀ, ਹੇਅਰ ਦੀ, ਪੈਡੀਕਿਉਰ, ਮੈਨੀਕਿਉਰ, ਕਾਫੀ ਕੁਛ ਹੁੰਦਾ ਵਾ। ਉਹ ਸਾਰੀ ਅਕੈਡਮੀ ਵਿੱਚ ਫੈਸਿਲਿਟੀਆਂ ਮੈਡਮ ਦੇਣਗੇ।
ਯਾਨੀ ਵਿਦੇਸ਼ ਜਾਣ ਦੇ ਚਾਹਵਾਨ ਇੱਥੋਂ ਲੈ ਸਕਦੇ ਨੇ
ਬਿਲਕੁਲ ਜੀ, ਹਰ ਤਰ੍ਹਾਂ ਦਾ ਬ੍ਰਾਈਡਲ ਮੇਕਅਪ, ਹਰ ਤਰ੍ਹਾਂ ਦਾ ਵੀ ਜੋ ਵੀ ਹੈ, ਇੱਕ ਵਾਰੀ ਬੰਦੇ ਨੂੰ, ਹਰ ਇੱਕ ਨੂੰ ਵਿਜ਼ਿਟ ਕਰਨਾ ਚਾਹੀਦਾ ਹੈ ਔਰ ਵਿਜ਼ਿਟ ਕਰਕੇ ਫਿਰ ਦੇਖਣ। ਔਰ ਇਹਨਾਂ ਦਾ ਸਭ ਤੋਂ ਵੱਡੀ ਗੱਲ ਕੀ ਆ ਕਿ ਇਹਨਾਂ ਨੇ ਕਿ ਵੀ ਹਰ ਚੀਜ਼ ਦੇ ਨਾਲ ਕੁਛ ਨਾ ਕੁਛ ਤੁਹਾਨੂੰ ਅਲੱਗ ਸਰਵਿਸ, ਅਲੱਗ ਸਰਵਿਸ, ਹਰ ਚੀਜ਼ ਦੇ ਨਾਲ ਅਲੱਗ ਸਰਵਿਸ, ਆਫਰ ਔਰ ਅੱਛਾ ਤੁਹਾਨੂੰ ਉਹਦੇ 'ਚ ਜਿਹੜਾ ਟਰੀਟ ਹੈ, ਅੱਛਾ ਡੀਲ ਕੀਤਾ ਜਾਏਗਾ, ਜੋ ਤੁਸੀਂ ਆਪ ਜਾ ਕੇ ਉਹ ਅੱਛਾ ਪੋਜ਼ਿਟਿਵ ਔਰ ਸਭ ਕੁਝ ਫੀਲ ਕਰੋਗੇ। ਇੱਕ ਕਹਿਣਾ ਹੁੰਦਾ ਹੈ ਤੇ ਇੱਕ ਕਰਵਾ ਕੇ, ਇੱਕ ਪ੍ਰੈਕਟੀਕਲ ਫੀਲ ਜੋ ਤੁਸੀਂ ਹੋਵੋਗੇ, ਤੁਹਾਨੂੰ ਆਪੇ ਪਤਾ ਲੱਗੇਗਾ ਕਿ ਕਿੱਦਾਂ ਦਾ ਹੇਅਰ ਨੇਸ਼ਨ ਖੁੱਲ੍ਹਾ ਹੈ। ਔਰ ਮੇਰੇ ਹਿਸਾਬ ਨਾਲ ਕਪੂਰਥਲਾ 'ਚ ਪਹਿਲਾਂ ਐਦਾਂ ਦਾ ਕੁਛ ਨਹੀਂ ਸੀ। ਇਹਦਾ ਐਡਰੈਸ ਹੈ ਜੀ ਬੱਸ ਸਟੈਂਡ ਰੋਡ, ਨੀਅਰ ਸ਼ਾਮ ਸਵੀਟ, ਮਿਕ ਮੋਬਾਈਲ ਵਾਲੇ, ਉਹਨਾਂ ਦੇ ਬਿਲਕੁਲ ਆਪੋਜ਼ਿਟ ਹੇਅਰ ਨੇਸ਼ਨ। ਔਰ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ ਔਰ ਤੁਹਾਨੂੰ ਅੱਛਾ ਫੀਲ ਹੋਏਗਾ, ਮੇਰੀ ਇਹ ਉਮੀਦ।
ਇਹ ਜਿਹੜਾ ਅੱਜ ਕਪੂਰਥਲਾ ਦੇ ਵਿੱਚ ਦਾ ਹੇਅਰ ਨੇਸ਼ਨ ਨਵਾਂ ਸਲੂਨ ਖੁੱਲਿਆ ਹੈ, ਇਹ ਕਾਫੀ ਲਗਜ਼ਰੀ ਹੈ ਔਰ ਕਪੂਰਥਲੇ ਦੇ ਲੋਕਾਂ ਲਈ ਬਹੁਤ ਚੰਗੀ ਗੱਲ ਹੈ ਕਿ ਜਿਹੜੀ ਫੈਸਿਲਿਟੀਜ਼ ਲੈਣ ਲਈ ਉਹਨਾਂ ਨੂੰ ਕਪੂਰਥਲਾ ਤੋਂ ਬਾਹਰ ਜਾਣਾ ਪੈਂਦਾ ਸੀ, ਜੋ ਇਸ ਸਲੂਨ ਦੇ ਖੇਤਰ ਦੇ ਵਿੱਚ ਅਪਡੇਸ਼ਨ ਆ ਚੁੱਕੀਆਂ, ਉਹ ਫੈਸਿਲਿਟੀਜ਼ ਲੈਣ ਵਾਸਤੇ ਜਲੰਧਰੋਂ ਬਾਹਰ, ਜਲੰਧਰ ਜਾਂ ਕਪੂਰਥਲੇ ਤੋਂ ਦੂਰ ਜਾਣਾ ਪੈਂਦਾ ਸੀ, ਉਹ ਉਹਨਾਂ ਨੂੰ ਹੁਣ ਫੈਸਿਲਿਟੀ ਇੱਥੇ ਮਿਲੇਗੀ। ਇਹਦੇ ਲਈ ਅਸੀਂ ਜਿਨ੍ਹਾਂ ਨੇ ਇਹਨਾਂ ਨੂੰ ਓਪਨ ਕੀਤਾ ਹੈ, ਇੱਥੋਂ ਦੇ ਆਰਗੇਨਾਈਜ਼ਰ ਨੇ, ਪ੍ਰਬੰਧਕ ਨੇ, ਰਮਨ ਜੀ ਨੇ ਤੇ ਉਹਨਾਂ ਦੀ ਟੀਮ ਹੈ, ਉਹਨਾਂ ਨੂੰ ਵਧਾਈ ਦਿੰਦੇ ਹਾਂ ਔਰ ਇਹ ਕਾਮਨਾ ਕਰਦੇ ਹਾਂ ਕਿ ਅ, ਇਹ ਜਿਹੜਾ ਉਹਨਾਂ ਨੇ ਪ੍ਰਯਾਸ ਕੀਤਾ, ਇਹ ਸਫਲ ਰਹੇਗਾ ਤੇ ਲੋਕ ਇਹਨੂੰ ਭਰਪੂਰ ਸਹਿਯੋਗ ਕਰਨਗੇ। ਧੰਨਵਾਦ।
ਰਮਨ ਕੁਮਾਰ ਨੇ ਬਹੁਤ ਵਧੀਆ ਸ਼ਹਿਰ 'ਚ ਇੱਕ ਲਗਜ਼ਰੀ ਸਲੂਨ ਖੋਲ੍ਹਿਆ। ਕਪੂਰਥਲੇ ਵਾਸਤੇ ਬਹੁਤ ਖੁਸ਼ੀ ਦੀ।
ਜੀ। ਸਰ, ਸਲੂਨ ਖੁੱਲਿਆ ਜਿਹੜਾ ਨਵਾਂ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਕੋ ਕਪੂਰਥਲਾ ਸ਼ਹਿਰ ਲਈ ਬੜੀ ਖੁਸ਼ੀ ਦੀ ਗੱਲ ਹੈ। ਬਹੁਤ ਹੀ ਅੱਛਾ ਸਲੂਨ ਅੱਜ ਖੁੱਲ੍ਹਿਆ ਹੈ ਤੇ ਨਾਲ ਰਮਨ ਅਰੋੜਾ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਸਾਡੇ ਵੱਲੋਂ।